ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪਹਿਲੇ ਸਮਿਆਂ 'ਚ ਵਰਤੀ ਜਾਂਦੀ ਸੀ। ਸੋ ਇਹ ਹੈਗੀ ਹੈ ਜੀ ਖੂਹ ਦੀ ਟਿੰਡ, ਜਿਹਦੇ ਨਾਲ ਖੂਹ 'ਚੋਂ ਪਾਣੀ ਕੱਢਿਆ ਜਾਂਦਾ ਸੀ। ਤੁਹਾਡੇ ਵਿੱਚੋਂ ਬਹੁਤਿਆਂ ਨੇ ਇਹ ਟਿੰਡ ਦੇਖੀ ਨਹੀਂ ਹੋਣੀ। ਸੋ ਲੋਹੇ ਦੀਆਂ ਟਿੰਡਾਂ ਤਾਂ ਤੁਸੀਂ ਦੇਖੀਆਂ ਹੋਣਗੀਆਂ, ਜਿਹੜੀ ਯਾਨੀ ਅੱਜ ਟਿੰਡ ਮੈਂ ਦਿਖਾਉਣ ਲੱਗਿਆ, ਇਹ ਤੁਹਾਡੇ ਵਿੱਚੋਂ ਬਹੁਤਿਆਂ ਨੇ ਨਹੀਂ ਦੇਖੀ ਹੋਣੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਇਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਨਾ ਜੀ। ਸੋ ਅੱਜ ਇਸ ਟਿੰਡ ਬਾਰੇ ਮੈਂ ਤੁਹਾਨੂੰ ਜਾਣਕਾਰੀ ਵੀ ਦਵਾਂਗਾ, ਕਿਵੇਂ ਇਹ ਟਿੰਡ ਵਰਤੀ ਜਾਂਦੀ ਸੀ, ਸੋ ਕਿਹੋ ਜਿਹੀ ਇਹ ਟਿੰਡ ਹੈਗੀ ਆ। ਸੋ ਉਹ ਦੇਖੋ ਤੁਸੀਂ ਇਸ ਵੀਡੀਓ ਵਿੱਚ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਜ਼ਰੂਰ ਕਰ ਦੇਣਾ ਜੀ। ਸੋ ਚਲੋ ਜੀ, ਦੇਖੋ ਪੁਰਾਣੇ ਜ਼ਮਾਨੇ ਦੀ ਇਹ ਟਿੰਡ। ਇਹ ਆ ਜੀ ਉਹ ਟਿੰਡ ਜੋ ਪੁਰਾਣੇ ਵੇਲਿਆਂ ਦੇ ਵਿੱਚ ਖੂਹਾਂ 'ਚ ਪਾਣੀ ਕੱਢਣ ਲਈ ਵਰਤੀਆਂ ਜਾਂਦੀਆਂ ਸੀ। ਜੋ ਲੋਹੇ ਦੀਆਂ ਟਿੰਡਾਂ ਹੁੰਦੀਆਂ ਸੀ, ਉਹਨਾਂ ਤੋਂ ਪਹਿਲਾਂ ਇਹੋ ਜਿਹੀਆਂ ਟਿੰਡਾਂ ਹੁੰਦੀਆਂ ਸੀ, ਮਿੱਟੀ ਦੀਆਂ ਬਣੀਆਂ ਹੋਈਆਂ, ਜਿਨ੍ਹਾਂ ਨੂੰ ਕਿ ਪਾਣੀ ਕੱਢਣ ਲਈ, ਖੂਹਾਂ ਵਿੱਚੋਂ ਪਾਣੀ ਕੱਢਣ ਲਈ ਵਰਤਿਆ ਜਾਂਦਾ ਸੀ। ਇਹ ਟਿੰਡਾਂ ਮਿੱਟੀ ਦੀਆਂ ਬਣੀਆਂ ਹੁੰਦੀਆਂ ਸੀ। ਤੇ ਜਿਹੜੇ ਘੁਮਿਆਰ ਹੁੰਦੇ ਸੀ ਪਿੰਡਾਂ ਦੇ, ਉਹ ਇਹਨਾਂ ਨੂੰ ਤਿਆਰ ਕਰਦੇ ਹੁੰਦੇ ਸੀ।
ਸੋ ਜਿਹੜੀ ਲੋਹੇ ਦੇ ਟਿੰਡਾਂ ਨੇ, ਉਹ ਇਸ ਤੋਂ ਬਾਅਦ ਆਈਆਂ ਨੇ, ਕਿਉਂਕਿ ਜਿਹੜੀਆਂ ਇਹ ਟਿੰਡਾਂ ਹੁੰਦੀਆਂ ਸੀ, ਇਹ ਜਦੋਂ ਹਲਟ ਤੇ ਚੱਲਦੀਆਂ ਹੁੰਦੀਆਂ ਸੀ ਤਾਂ ਇਹ ਇੱਕ ਦੂਜੇ ਵਿੱਚ ਵੱਜ ਕੇ ਫੁੱਟ ਜਾਂਦੀਆਂ ਸੀ। ਇਸ ਲਈ ਫਿਰ ਲੋਹੇ ਦੇ ਟਿੰਡਾਂ ਦੀ ਕਾਢ ਨਿਕਲੀ ਤੇ ਇਹਨਾਂ ਦਾ ਦੌਰ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਲੋਹੇ ਦੀਆਂ ਟਿੰਡਾਂ ਆ ਗਈਆਂ। ਸੋ ਆਹ ਜਿੱਥੋਂ ਤੁਸੀਂ ਦੇਖ ਰਹੇ ਹੋ ਗ- ਇਹਦਾ ਗਲਾ ਬਣਿਆ ਹੋਇਆ ਟਿੰਡ ਦਾ, ਇੱਥੇ ਹੀ ਰੱਸੇ ਪਾਏ ਬੰਨੇ ਹੁੰਦੇ ਸੀ। ਰੱਸਿਆਂ ਨਾਲ ਬੰਨ੍ਹ ਕੇ ਇਹ ਟਿੰਡਾਂ ਚਲਾਈਆਂ ਜਾਂਦੀਆਂ ਸੀ। ਇਹ ਜਦੋਂ ਚੱਲਦੀਆਂ ਸੀ, ਇੱਕ ਦੂਜੇ ਨਾਲ ਵੱਜ ਕੇ ਫੁੱਟ ਜਾਂਦੀਆਂ ਸੀ। ਸੋ ਇਸ ਕਰਕੇ ਫਿਰ ਟਿੰਡਾਂ ਲੋਹੇ ਦੀਆਂ ਬਣਨ ਲੱਗ ਗਈਆਂ, ਜਿਨ੍ਹਾਂ ਦਾ ਪਾਣੀ ਕੱਢਣਾ ਖੂਹਾਂ 'ਚੋਂ ਸੁਖਾਲਾ ਹੋ ਗਿਆ। ਸੋ ਮਾਛੀਵਾੜੇ ਦੇ ਜੰਗਲਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਇਹੋ ਜਿਹੀ ਟਿੰਡ ਦਾ ਹੀ ਸਿਰਹਾਣਾ ਲਾਇਆ ਸੀ, ਜੋ ਉਸ ਸਮੇਂ ਇਹੋ ਜਿਹੀਆਂ ਟਿੰਡਾਂ ਹੁੰਦੀਆਂ ਸਨ। ਸੋ ਇਹਦਾ ਥੱਲੜਾ ਪਾਸਾ ਦੇਖੋ, ਤਿੱਖਾ ਜਿਹਾ ਬਣਾਇਆ ਹੋਇਆ, ਤਾਂ ਕਿ ਜਦੋਂ ਇਹ ਪਾਣੀ 'ਚ ਜਾਵੇ ਤਾਂ ਪਾਣੀ ਦੇ ਉੱਪਰ ਤੈਰੇ ਨਾ, ਇਸ ਕਰਕੇ ਇਹਨੂੰ ਥੱਲਿਓਂ ਤਿੱਖਾ ਬਣਾਇਆ ਗਿਆ। ਆਹ ਦੇਖੋ ਜੀ, ਇਹ ਤਿੱਖਾ ਇਸ ਲਈ ਬਣਾਇਆ ਗਿਆ ਵੀ ਥੱਲੇ ਜਦ ਜਦੋਂ ਜਾਣ ਇਹ ਪਾਣੀ 'ਚ ਤਾਂ ਪਾਣੀ ਦੇ ਉੱਪਰ ਤੈਰਨ ਨਾ। ਸੋ ਇਹ ਖੂਹ 'ਚੋਂ ਲਿਆ ਕੇ ਪਾਣੀ ਜਦੋਂ ਪਾਰਸੇ ਵਿੱਚ ਸੁੱਟਦੀਆਂ ਸੀ ਤੇ ਪਾਰਸੇ ਵਿੱਚੋਂ ਪਾਣੀ ਅੱਗੇ ਔਲੂ ਵਿੱਚ ਚਲਿਆ ਜਾਂਦਾ ਸੀ ਤੇ ਔਲੂ ਵਿੱਚੋਂ ਪਾਣੀ ਖਾਲ ਰਾਹੀਂ ਹੁੰਦਾ ਹੋਇਆ ਖੇਤਾਂ ਦੇ ਕਿਆਰਿਆਂ ਵਿੱਚ ਚਲਾ ਜਾਂਦਾ ਸੀ।
ਸੋ ਬਹੁਤ ਹੌਲੀ ਗਤੀ ਨਾਲ ਪਾਣੀ ਖੂਹਾਂ ਵਿੱਚੋਂ ਨਿਕਲਦਾ ਹੁੰਦਾ ਸੀ। ਅੱਜ ਕੱਲ੍ਹ ਤਾਂ ਆਪਾਂ ਇੱਕ ਬਟਨ ਦੱਬਦੇ ਹਾਂ ਤੇ ਮਿੰਟਾਂ ਸਕਿੰਟਾਂ ਵਿੱਚ ਹਜ਼ਾਰਾਂ ਲੀਟਰ ਪਾਣੀ ਬਾਹਰ ਧਰਤੀ 'ਚੋਂ ਨਿਕਲ ਆਉਂਦਾ। ਪਰ ਉਦੋਂ ਜਦੋਂ ਹਲਟ ਚੱਲਦੇ ਹੁੰਦੇ ਸੀ, ਟਿੰਡਾਂ ਚੱਲਦੀਆਂ ਹੁੰਦੀਆਂ ਸੀ, ਤਾਂ ਬਹੁਤ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਨਿਕਲਦਾ ਹੁੰਦਾ ਸੀ, ਕੱਢਿਆ ਜਾਂਦਾ ਸੀ। ਪਹਿਲਾਂ ਹਲਟ ਨੂੰ ਆਪਣੇ ਬੋਤੇ ਚੱਲਦੇ ਹੁੰਦੇ ਸੀ, ਊਠ ਚੱਲਦੇ ਹੁੰਦੇ ਸੀ, ਫਿਰ ਬਲਦ ਬਲਦਾਂ ਨਾਲ ਪਾਣੀ ਕੱਢਣ ਲੱਗ ਪਏ। ਸੋ ਇਹ ਟਿੰਡਾਂ ਉਸੇ ਦੌਰ ਦੀਆਂ ਨੇ ਜਦੋਂ ਹਲਟ ਚੱਲਦੇ ਹੁੰਦੇ ਸੀ। ਅੱਜ ਕੱਲ੍ਹ ਇਹ ਟਿੰਡਾਂ ਬਹੁਤ ਹੀ ਘੱਟ ਦੇਖਣ ਨੂੰ ਮਿਲਦੀਆਂ ਨੇ। ਜਿਹੜੇ ਵਿਰਾਸਤੀ ਮਿਊਜ਼ੀਅਮ ਨੇ, ਉਹਨਾਂ ਵਿੱਚ ਹੀ ਇਹ ਚੀਜ਼ਾਂ ਅੱਜ ਕੱਲ੍ਹ ਨੂੰ ਦੇਖਣ ਨੂੰ ਮਿਲਦੀਆਂ ਨੇ ਅੱਜ ਕੱਲ੍ਹ। ਤੇ ਖੂਹਾਂ ਤੋਂ ਇਹ ਟਿੰਡਾਂ ਬਿਲਕੁਲ ਹੀ ਅਲੋਪ ਹੋ ਗਈਆਂ ਨੇ। ਬਹੁਤ ਥੋੜ੍ਹੀਆਂ ਟਿੰਡਾਂ ਇਹ ਪੰਜਾਬ 'ਚ ਅੱਜ ਕੱਲ੍ਹ ਮੌਜੂਦ ਨੇ, ਜੋ ਮੇਰੇ ਵਰਗੇ ਪੁਰਾਤਨ ਚੀਜ਼ਾਂ ਦੇ ਸ਼ੌਕੀਨ ਨੇ, ਉਹਨਾਂ ਕੋਲ ਹੀ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਹੌਲੀ ਹੌਲੀ ਇਹ ਟਿੰਡਾਂ ਵੀ ਅਲੋਪ ਹੋਣ ਕਿਨਾਰੇ ਨੇ, ਜਿਨ੍ਹਾਂ ਨੂੰ ਕਿ ਸਾਂਭਣ ਦੀ ਬਹੁਤ ਲੋੜ ਆ। ਸੋ ਆਪ ਵਿੱਚੋਂ ਬਹੁਤ ਘੱਟ ਲੋਕਾਂ ਨੇ ਇਹ ਟਿੰਡ, ਇਹੋ ਜਿਹੀਆਂ ਟਿੰਡਾਂ ਦੇਖੀਆਂ ਹੋਣਗੀਆਂ। ਸੋ ਮੈਂ ਕਿਹਾ ਤੁਹਾਨੂੰ ਅੱਜ ਇਸ ਟਿੰਡ ਦੇ ਦਰਸ਼ਨ ਕਰਾ ਦਿਆਂ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਣਾ ਜੀ। ਆਉਣ ਵਾਲੇ ਬਲੌਗ ਵਿੱਚ ਤੁਹਾਨੂੰ ਕੋਈ ਹੋਰ ਪੁਰਾਣੀ ਚੀਜ਼ ਦਿਖਾਵਾਂਗਾ, ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਉਦੋਂ ਤੱਕ ਲਈ ਸ਼ੁਕਰੀਆ, ਧੰਨਵਾਦ ਜੀ।